ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੱਲ ਕਰਾਂਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਲਾਹੀ ਦਰਬਾਰ ਦੇ ਬਾਰੇ। ਇਤਿਹਾਸ ਕੀ ਕਹਿੰਦਾ ਹੈ ਉਹਨਾਂ ਦੇ ਦਰਬਾਰ ਦੇ ਬਾਰੇ, ਉਹਨਾਂ ਦੇ ਬਵੰਜਾ ਦਰਬਾਰੀ ਕਵੀ ਦੇ ਬਾਰੇ। ਇਤਿਹਾਸ ਅਨੁਸਾਰ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਹਾਜ਼ਰੀ ਭਰਨ ਵਾਲੇ ਕਵੀਆਂ ਅਤੇ ਵਿਦਵਾਨਾਂ ਦੀ ਗਿਣਤੀ ਬਵੰਜਾ ਪ੍ਰਸਿੱਧ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਆਪ ਅਕਾਲ ਪੁਰਖ ਦਾ ਰੂਪ, ਸੱਚੇ ਪਾਤਸ਼ਾਹ ਦੇ ਦਰਬਾਰ ਦੀ ਰੌਣਕ ਹੀ ਇਲਾਹੀ ਰਹਿੰਦੀ ਸੀ। ਵਿਦਵਾਨ, ਲੇਖਕ ਅਤੇ ਕਵੀਆਂ ਦਾ ਬਹੁਤ ਸਨਮਾਨ ਕਰਦੇ ਅਤੇ ਉਚਿਤ ਇਨਾਮ ਵੀ ਬਖਸ਼ਦੇ। ਸਰੂਪਦਾਸ ਭੱਲਾ ਮਹਿਮਾ ਪ੍ਰਕਾਸ਼ ਦੇ ਕਰਤਾ ਅਨੁਸਾਰ ਗੁਰੂ ਸਾਹਿਬ ਨੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਸਿੱਖਾਂ ਨੂੰ ਨਾਮਵਰ ਵਿਦਵਾਨਾਂ ਨੂੰ ਬੁਲਵਾਉਣ ਅਤੇ ਆਪਣੇ ਕੋਲ ਲਿਆਉਣ ਲਈ ਭੇਜਿਆ। ਗੁਰੂ ਜੀ ਦੀ ਹਿਦਾਇਤ ਸੀ, ਵਿਦਵਾਨਾਂ ਨੂੰ ਉਹਨਾਂ ਦੇ ਆਪਣੇ ਖੇਤਰਾਂ ਨਾਲ ਸੰਬੰਧਿਤ ਕੰਮ ਲਿਆਉਣ ਦਿਓ ਜਿਨ੍ਹਾਂ ਵਿੱਚ ਉਹ ਮੁਹਾਰਤ ਰੱਖਦੇ ਹਨ। ਜਦੋਂ ਉਹ ਆਏ, ਸੱਚੇ ਗੁਰੂ ਨੇ ਉਹਨਾਂ ਨੂੰ ਬਹੁਤ ਆਦਰ ਅਤੇ ਸਤਿਕਾਰ ਦਿੱਤਾ ਅਤੇ ਉਹਨਾਂ ਨੂੰ ਬਿਨਾਂ ਕਿਸੇ ਭੇਦਭਾਵ ਦੇ ਦਰਬਾਰ ਵਿੱਚ ਉਚਿਤ ਸਥਾਨ ਬਖਸ਼ਿਆ। ਭਾਵੇਂ ਕਿ ਪਰੰਪਰਾਗਤ ਤੌਰ ਤੇ ਇਹਨਾਂ ਵਿਦਵਾਨਾਂ ਦੀ ਗਿਣਤੀ ਬਵੰਜਾ ਹੋਣ ਦਾ ਜ਼ਿਕਰ ਕੀਤਾ ਹੋਇਆ ਹੈ, ਪਰ ਗੁਰੂ ਜੀ ਕੋਲ ਆਏ ਅਤੇ ਰਹਿਣ ਵਾਲੇ ਵਿਦਵਾਨਾਂ ਦੀ ਗਿਣਤੀ ਇਸ ਤੋਂ ਵੱਧ ਸੀ। ਭਾਈ ਸੰਤੋਖ ਸਿੰਘ ਜੀ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਵਿੱਚ ਬਵੰਜਾ ਕਵੀਆਂ ਅਤੇ ਭਾਈ ਸੁੱਖਾ ਸਿੰਘ ਗੁਰਬਿਲਾਸ ਵਿੱਚ ਛੱਤੀ ਲੇਖਕ ਦਾ ਜ਼ਿਕਰ ਕਰਦੇ ਹਨ। ਇਸ ਤੋਂ ਇਲਾਵਾ ਭੱਟ ਵੀ ਸਨ, ਜੋ ਅਕਸਰ ਆਪਣੀਆਂ ਕਾਵਿ ਰਚਨਾਵਾਂ ਸੁਣਾਉਂਦੇ ਸਨ। ਪੰਡਤ ਸੁਖਦੇਵ, ਬ੍ਰਿਕ, ਅਲੀਮ, ਕੁਵਰੇਸ਼, ਕਾਂਸੀ ਰਾਮ ਅਤੇ ਭਾਈ ਨੰਦ ਲਾਲ ਗੋਵਾ ਜੀ ਕਈ ਕਵੀ ਜੋ ਪਹਿਲਾਂ ਮੁਗਲ ਦਰਬਾਰ ਵਿੱਚ ਰਹਿ ਚੁੱਕੇ ਹਨ, ਆਪਣੀ ਬਾਕੀ ਦੀ ਜ਼ਿੰਦਗੀ ਗੁਰੂ ਚਰਨਾਂ ਵਿੱਚ ਬਿਤਾਉਣ ਲਈ ਆਏ। ਇਹਨਾਂ ਵਿਦਵਾਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਹਿੰਦੀ, ਸੰਸਕ੍ਰਿਤ ਅਤੇ ਫਾਰਸੀ ਲਿਖਤਾਂ ਨੂੰ ਗੁਰਮੁਖੀ ਲਿਪੀ ਵਿੱਚ ਲਿਖੀ ਭਾਖਾ ਵਿੱਚ ਪੇਸ਼ ਕਰਨ ਦਾ ਕੰਮ ਸੌਂਪਿਆ ਸੀ। ਜਾਪਦਾ ਹੈ ਕਿ ਗੁਰੂ ਜੀ ਨੇ ਬਾਰਾਂ ਵਰ੍ਹੇ ਦੀ ਉਮਰ ਵਿੱਚ ਹੀ ਆਪਣੇ ਇਲਾਹੀ ਦਰਬਾਰ 'ਚ ਬਵੰਜਾ ਕਵੀਆਂ ਨੂੰ ਸਥਾਨ ਪ੍ਰਦਾਨ ਕੀਤਾ, ਤਕਰੀਬਨ ਸੋਲਾਂ ਸੌ ਅਠੱਤਰ ਵਿੱਚ, ਜੋ ਅਗਲੇ ਦੋ ਦਹਾਕਿਆਂ ਤੱਕ, ਜਿਸ ਵਿੱਚ ਪਾਉਂਟਾ ਸਾਹਿਬ ਵਿੱਚ ਚਾਰ ਬਹੁਤ ਹੀ ਲਾਭਕਾਰੀ ਸਾਲ ਸ਼ਾਮਲ ਹਨ। ਆਨੰਦਪੁਰ ਸਾਹਿਬ ਨੂੰ ਘੇਰਨ ਵਾਲੇ ਆਉਣ ਵਾਲੇ ਸੰਘਰਸ਼ਾਂ ਨੂੰ ਨੇੜੇ ਜਾਣ ਕੇ ਗੁਰੂ ਸਾਹਿਬ ਨੇ ਕਵੀਆਂ, ਵਿਦਵਾਨਾਂ ਅਤੇ ਲੇਖਕਾਂ ਨੂੰ ਆਸ਼ੀਸ਼ ਦੇ ਕੇ ਵਿਦਾ ਕੀਤਾ। ਸੰਸਕ੍ਰਿਤ, ਫਾਰਸੀ ਅਤੇ ਹੋਰ ਭਾਸ਼ਾਵਾਂ ਦੇ ਲਿਖਤਾਂ ਅਤੇ ਕਾਵਿਆਂ ਦਾ ਪੰਜਾਬੀ ਵਿੱਚ ਅਨੁਵਾਦ ਕੀਤਾ ਗਿਆ, ਜਿਨ੍ਹਾਂ ਦੇ ਦਸਤਾਵੇਜ਼ ਤਿਆਰ ਕੀਤੇ ਗਏ ਸਨ।
ਸ਼੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੇ ਲੇਖਕ ਭਾਈ ਸੰਤੋਖ ਸਿੰਘ ਜੀ ਦੇ ਅਨੁਸਾਰ ਸਾਰੀ ਰਚਨਾਵਾਂ ਨੂੰ ਵਿਦਿਆਸਰ ਜਾਂ ਵਿਦਿਆ ਸਾਗਰ, ਭਾਵ ਵਿਗਿਆਨ ਦਾ ਸਾਗਰ ਨਾਮਕ ਇੱਕ ਸੰਗ੍ਰਹਿ ਵਿੱਚ ਇਕੱਠਾ ਕੀਤਾ ਗਿਆ ਸੀ। ਕਵੀ ਨੇ ਪੂਰੇ ਖਰੜੇ ਦਾ ਭਾਰ ਦਾ ਵੀ ਜ਼ਿਕਰ ਕੀਤਾ ਹੈ, ਨੌ ਮਨ ਜਾਂ ਲਗਭਗ ਸਾਢੇ ਤਿੰਨ ਸੌ ਕਿਲੋਗ੍ਰਾਮ। ਦਸੰਬਰ ਸਤਰਾਂ ਸੌ ਪੰਜ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਨੂੰ ਛੱਡਣ ਵਕਤ ਇਹ ਸਾਰਾ ਖਜ਼ਾਨਾ ਖਤਮ ਹੋ ਗਿਆ। ਇਸ ਦਾ ਜ਼ਿਆਦਾਤਰ ਹਿੱਸਾ ਸਿਰਸਾ ਦੇ ਹੜ੍ਹ ਵਿੱਚ ਆ ਗਿਆ ਸੀ। ਪਹਿਲਾਂ ਤੋਂ ਹੀ ਤਿਆਰ ਕੀਤੇ ਹੋਏ ਜਾਂ ਕੁਝ ਹੱਥ ਲਿਖਤਾਂ ਜੋ ਲੇਖਕਾਂ ਦੁਆਰਾ ਜਾਂ ਉਹਨਾਂ ਦੇ ਦੁਆਰਾ ਕੋਈ ਹੋਰ ਪਹਿਲਾਂ ਅਨੰਦਪੁਰ ਸਾਹਿਬ ਤੋਂ ਕੱਢ ਕੇ ਲੈ ਗਿਆ, ਉਹਨਾਂ ਦੇ ਵੀ ਸਿਰਫ ਛੋਟੇ ਟੁਕੜੇ ਜਾਂ ਕਾਪੀਆਂ ਹੀ ਬਚੀਆਂ ਹਨ। ਇਹਨਾਂ ਰਾਹੀਂ ਜਾਂ ਹੋਰ ਰਚਨਾਵਾਂ ਜਿਵੇਂ ਕਿ ਸੌ ਸਾਖੀ, ਮਹਿਮਾ ਪ੍ਰਕਾਸ਼, ਗੁਰਬਿਲਾਸ ਦਸਵੀਂ ਪਾਤਸ਼ਾਹੀ, ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ, ਗੁਰਪਦ ਪ੍ਰੇਮ ਪ੍ਰਕਾਸ਼, ਮਹਾਨ ਕੋਸ਼ ਅਤੇ ਤਵਾਰੀਖ ਗੁਰੂ ਖਾਲਸਾ ਆਦਿ ਰਾਹੀਂ ਕਵੀਆਂ ਅਤੇ ਵਿਦਵਾਨਾਂ ਦੇ ਨਾਮ ਪਤਾ ਲੱਗਦੇ ਹਨ। ਭਾਈ ਕਾਹਨ ਸਿੰਘ ਨਾਭਾ ਮਹਾਨ ਕੋਸ਼ ਵਿੱਚ ਬਵੰਜਾ ਕਵੀਆਂ ਦਾ ਜ਼ਿਕਰ ਕਰਦੇ ਹਨ। ਉਹਨਾਂ ਦੇ ਨਾਂ ਹਨ ਉਦੈ ਰਾਏ, ਅਨੀ ਰਾਏ, ਅੰਮ੍ਰਿਤ ਰਾਏ, ਆਲੂ, ਆਸਾ ਸਿੰਘ, ਆਲੀਮ, ਈਸ਼ਵਰਦਾਸ, ਸੁਖਦੇਵ, ਸੁੱਖਾ ਸਿੰਘ, ਸੁਖੀਆ, ਸੁਦਾਮਾ, ਸੈਨਾਪਤ, ਸ਼ਿਆਮ, ਹੀਰ, ਹੁਸੈਨ ਅਲੀ, ਹੰਸ ਰਾਮ, ਕਾਲੂ, ਕੁਵਰੇਸ਼, ਖਾਨਚੰਦ, ਗੁਨੀਆ, ਗੁਰਦਾਸ, ਗੋਪਾਲ, ਚੰਦਨ, ਚੰਦਾ, ਜਮਾਲ, ਤਹਿਕੀਨ, ਧਰਮ ਸਿੰਘ, ਧੰਨਾ ਸਿੰਘ, ਧਿਆਨ ਸਿੰਘ, ਨਾਨੂ, ਨਿਸ਼ਚਲ ਦਾਸ, ਨਿਹਾਲ ਚੰਦ, ਨੰਦ ਸਿੰਘ, ਭਾਈ ਨੰਦ ਲਾਲ ਗੋਇਆ ਜੀ, ਪਿੰਦੀ ਦਾਸ, ਬੱਲਭ, ਬਾਲੂ, ਬਿਧੀ ਚੰਦ, ਬੁਲੰਦ, ਬ੍ਰਿਕ, ਬ੍ਰਿਜਲਾਲ, ਮਥੁਰਾ, ਮਦਨ ਸਿੰਘ, ਮਦਨਗਿਰੀ, ਮਾਲੂ, ਮਾਨਦਾਸ, ਮਾਲਾ ਸਿੰਘ, ਮੰਗਲ, ਰਾਮ, ਰਾਵਲ, ਰੋਸ਼ਨ ਸਿੰਘ ਅਤੇ ਲੱਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।